ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਮੈਂ ਸੂਟ ਦੀ ਕਟਿੰਗ ਕਰਨ ਲੱਗੀ ਸੀਗੀ ਤੇ ਲਾਈਨਿੰਗ ਜਿਹੜੀ ਹੈਗੀ ਆ, ਦੇਖੋ ਜਦੋਂ ਆਪਾਂ ਵਾਸ਼ ਕਰਕੇ ਲਗਾਉਣੇ ਆਗੇ, ਕਈ ਭੈਣਾਂ ਮੈਨੂੰ ਪੁੱਛਣ ਲੱਗ ਜਾਂਦੀਆਂ ਨੇ ਵੀ ਦੀਦੀ ਲਾਈਨਿੰਗ ਜਿਹੜੀ ਹੈਗੀ ਆ ਆਪਾਂ ਵਾਸ਼ ਕਰਕੇ ਲਗਾਈ ਹੈ ਜਾਂ ਬਿਨਾਂ ਵਾਸ਼ ਕੀਤੇ, ਹਨਾ। ਦੇਖੋ ਜਿੱਥੋਂ ਤੱਕ ਹੋ ਸਕੇ ਤੁਸੀਂ ਵਾਸ਼ ਕਰਕੇ ਹੀ ਲਗਾਓ, ਹਨਾ। ਜੇ ਤੁਸੀਂ ਵਾਸ਼ ਕਰਕੇ ਨਹੀਂ ਲਗਾਉਣੀ ਹੈਗੀ, ਹੁਣ ਕਈ ਭੈਣਾਂ ਤੋਂ ਨਾ ਫਿਰ ਥੋੜੀ ਜਿਹੀ ਚਿਪਕਣ ਲੱਗ ਜਾਂਦੀ ਹੈ ਲਾਈਨਿੰਗ ਜਦੋਂ ਆਪਾਂ ਵਾਸ਼ ਕਰਕੇ ਲਗਾਉਣੇ ਆਗੇ, ਸੂਟ ਨਾਲ ਥੋੜੀ ਜਿਹੀ ਚਿਪਕਣ ਲੱਗ ਜਾਂਦੀ ਹੈ। ਜੇ ਤੁਸੀਂ ਵਾਸ਼ ਕਰਕੇ ਨਹੀਂ ਲਗਾਉਣੀ ਤਾਂ ਮੈਂ ਜਿਸ ਤਰੀਕੇ ਨਾਲ ਵੀਡੀਓਜ਼ ਪਾਈਆਂ ਹੋਈਆਂ ਨੇਗੀਆਂ ਵੀ ਆਪਾਂ ਕਿਵੇਂ ਜਿਹੜੀ ਹੈਗੀ ਇੱਕ ਇੱਕ ਇੰਚ ਦੀ ਲੂਜ਼ਿੰਗ ਦੇਣੀ ਹੁੰਦੀ ਹੈ ਲਾਈਨਿੰਗ ਦੇ ਵਿੱਚ, ਫਿਰ ਤੁਸੀਂ ਉਸ ਹਿਸਾਬ ਨਾਲ ਵੀ ਕਟਿੰਗ ਕਰ ਸਕਦੇ ਹੋ। ਸੂਟ ਦੀ ਫਿਟਿੰਗ ਦੇ ਵਿੱਚ ਤੁਹਾਡੇ ਕੋਈ ਫਰਕ ਨਹੀਂ ਪਊਗਾ ਜੇ ਆਪਾਂ ਇੱਕ ਇੱਕ ਇੰਚ ਦੀ ਲੂਜ਼ਿੰਗ ਦਿੰਦੇ ਆਂਗੇ ਲਾਈਨਿੰਗ ਦੇ ਵਿੱਚ, ਕਿਉਂਕਿ ਜਿਹੜੀ ਲੂਜ਼ਿੰਗ ਦੇਣ ਦਾ ਮਕਸਦ ਇਹੀ ਹੁੰਦਾ ਵੀ ਧੋਣ ਤੋਂ ਬਾਅਦ ਜਿਹੜਾ ਜੇ ਸੂਟ ਸ਼ਰਿੰਕ ਵੀ ਹੋ ਜਾਵੇ, ਮਤਲਬ ਲਾਈਨਿੰਗ ਜੇ ਸ਼ਰਿੰਕ ਹੋ ਜਾਵੇ ਤਾਂ ਫਿਟਿੰਗ ਜਿਹੜੀ ਹੈਗੀ ਸੂਟ ਦੀ ਖਰਾਬ ਨਾ ਹੋਵੇ, ਠੀਕ ਹੈ ਜੀ। ਹੁਣ ਕਈ ਭੈਣਾਂ ਮੈਨੂੰ ਪੁੱਛਣ ਲੱਗ ਜਾਂਦੇ ਨੇ ਵੀ ਦੀਦੀ ਆਪਾਂ ਲਾਈਨਿੰਗ ਕਿੰਨੇ ਮੀਟਰ ਲਈਏ। ਜੇ ਤਾਂ ਤੁਸੀਂ ਪਟਿਆਲਾ ਸਲਵਾਰ ਬਣਾਉਣੀ ਹੈਗੀ ਫਿਰ ਤਾਂ ਤੁਸੀਂ ਜੇ ਫੁੱਲ ਘੇਰ ਵਾਲੀ ਬਣਾਉਣੀ ਹੈ ਤਾਂ ਤੁਹਾਨੂੰ ਛੇ ਸਾਢੇ ਛੇ ਮੀਟਰ ਲਾਈਨਿੰਗ ਜਿਹੜੀ ਹੈਗੀ ਆ ਲੈਣੀ ਪਊਗੀ, ਜੇ ਤੁਸੀਂ ਬੈਲਟ ਵਗੈਰਾ ਤੇ ਵੀ ਲਾਈਨਿੰਗ ਲਗਾਉਣਾ ਚਾਹੁੰਦੇ ਹੋਗੇ, ਠੀਕ ਆ। ਜੇ ਤੁਸੀਂ ਸਟ੍ਰੇਟ ਸਲਵਾਰ ਵਾਲਾ ਸੂਟ ਬਣਾਉਣੇ ਹੋਗੇ, ਮਤਲਬ ਫਿਰ ਤੁਹਾਨੂੰ ਜਿਹੜੀ ਹੈਗੀ ਹੈ ਲਾਈਨਿੰਗ ਸਾਢੇ ਪੰਜ ਮੀਟਰ ਜਿਹੜੀ ਹੈਗੀ ਆ ਉਹ ਲੈਣੀ ਹੀ ਪੈਣੀ ਹੈਗੀ, ਠੀਕ ਆ, ਫੇਰ ਹੀ ਤੁਹਾਡਾ ਸਰੂਗਾ, ਕਿਉਂਕਿ ਥੋੜਾ ਬਹੁਤ ਤਾਂ ਸ਼ਰਿੰਕ ਹੋ ਜਾਂਦੀ ਹੁੰਦੀ ਹੈ ਲਾਈਨਿੰਗ, ਹਨਾ। ਸਾਢੇ ਪੰਜ ਮੀਟਰ ਲਾਈਨਿੰਗ ਨਾਲ ਸਰ ਜਾਂਦਾ। ਜੇ ਤੁਸੀਂ ਪਟਿਆਲਾ ਬਣਾਉਣੀ ਹੈ ਤਾਂ ਛੇ ਸਾਢੇ ਛੇ ਤੁਹਾਨੂੰ ਲੈਣੀ ਹੀ ਪੈਣੀ ਹੈ, ਠੀਕ ਹੈ ਜੀ। ਲਾਈਨਿੰਗ ਨਹੀਂ ਤਾਂ ਫਿਰ ਘਟੂਗੀ, ਫਿਰ ਦੇਖੋ ਨਾਲ ਦੀ ਮਿਲਦੀ ਵੀ ਨਹੀਂ ਹੁੰਦੀ ਹੈਗੀ ਹੈ ਨਾ ਲਾਈਨਿੰਗ। ਤੁਸੀਂ ਇਹੀ ਆ ਵੀ ਅੱਧਾ ਮੀਟਰ ਜਿਹੜੀ ਹੈਗੀ ਉਹ ਵੱਧ ਲੈ ਲਓ, ਠੀਕ ਆ। ਪਹਿਲਾਂ ਦੇਖੋ ਆਪਾਂ ਤੁਹਾਨੂੰ ਅੱਜ ਕਾਣ ਕੱਢਣਾ ਦੱਸਾਂਗੇ ਵੀ ਆਪਾਂ ਲਾਈਨਿੰਗ ਦਾ ਕਾਣ ਜਿਹੜਾ ਹੈਗਾ ਉਹ ਕਿਵੇਂ ਕੱਢ ਸਕਦੇ ਆ। ਦੇਖੋ ਪਹਿਲੀ ਗੱਲ ਤਾਂ ਇਹ ਹੁੰਦੀ ਆ ਵੀ ਆਪਾਂ ਉਹਨੂੰ ਪ੍ਰੋਪਰ ਉਵੇਂ ਨਹੀਂ ਬਣਾ ਸਕਦੇ ਹੁੰਦੇ ਲਾਈਨਿੰਗ ਨੂੰ ਜਿਵੇਂ ਆਪਾਂ ਐਜ਼ it ਲੈ ਕੇ ਆਉਨੇ ਹੁੰਦੇ ਆ। ਬਸ ਇਹ ਆ ਵੀ ਥੋੜਾ ਬਹੁਤਾ ਉਹਦਾ ਕਾਣ ਜਿਹੜਾ ਹੈਗਾ ਆਪਾਂ ਸੈੱਟ ਕਰ ਸਕਦੇ ਹੁੰਨੇ ਆਂਗੇ, ਠੀਕ ਆ। ਜੇ ਜ਼ਿਆਦਾ ਹੀ ਕਾਣ ਪੈ ਜਾਏ ਉਹ ਵੀ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਕਿਸ ਤਰੀਕੇ ਨਾਲ ਕੱਢ ਸਕਦੇ ਆ ਲਾਈਨਿੰਗ ਦੇ ਵਿੱਚੋਂ ਕਾਣ, ਠੀਕ ਹੈ, ਤਾਂ ਕਿ ਆਪਣਾ ਸੂਟ ਜਿਹੜਾ ਹੈਗਾ ਟੇਢਾ ਨਾ ਜਾਵੇ, ਠੀਕ ਹੈ ਜੀ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਕਿਹੜੇ ਕੱਪੜੇ ਦੇ ਨੀਚੇ ਕਿਹੜੀ ਲਾਈਨਿੰਗ ਲਗਾਉਣੀ ਹੁੰਦੀ ਹੈਗੀ, ਠੀਕ ਆ। ਹੁਣ ਦੇਖੋ ਜਿਵੇਂ ਹੁਣ ਮੇਰਾ ਇਹ ਜਾਰਜੱਟ ਦਾ ਸੂਟ ਹੈਗਾ, ਇਹ ਹੈਗਾ ਕਰੀਮ ਰੰਗ ਦਾ, ਹਨਾ, ਵਾਈਟ ਹੈ ਇਹ। ਇਹਦੇ ਨੀਚੇ ਜਿਹੜਾ ਹੈਗਾ ਆਪਾਂ ਕਾਟਨ ਵਾਲਾ ਜਿਹੜਾ ਹੈਗਾ ਟਾਫਟਾ ਉਹ ਲਗਾਵਾਂਗੇ, ਠੀਕ ਆ। ਇਹਦੇ ਨੀਚੇ ਆਪਾਂ ਨਾਰਮਲ ਜਿਹੜੀ ਲਾਈਨਿੰਗ ਹੈਗੀ ਕਾਟਨ ਵਾਲੀ ਉਹ ਨਹੀਂ ਲਗਾਵਾਂਗੇ, ਕਿਉਂਕਿ ਇਹ ਟਰਾਂਸਪੇਰੈਂਟ ਆ ਕੱਪੜਾ ਇਹਦਾ, ਵਾਈਟ ਹੈ ਦੇਖੋ ਕਲਰ, ਹਨਾ। ਇਹਦੇ ਨੀਚੇ ਆਪਾਂ ਜਿਹੜੀ ਹੈਗੀ ਆ ਵਾਈਟ ਕਲਰ ਦੀ ਰੱਖ ਕੇ ਦੇਖੀ ਸੀਗੀ, ਟਰਾਂਸਪੇਰੈਂਟ ਹੀ ਲੱਗ ਰਿਹਾ ਸੀ, ਪਰ ਜਦੋਂ ਆਪਾਂ ਟਾਫਟਾ ਲਗਾ ਦਾਂਗੇ ਇਹਦੇ ਨੀਚੇ, ਦੇਖੋ ਹੁਣ ਇਹ ਜਿਹੜਾ ਹੈਗਾ ਥੋੜਾ ਜਿਹਾ ਗੱਫ ਹੈਗਾ ਕੱਪੜਾ, ਇਹ ਤੁਸੀਂ ਕਾਟਨ ਵਾਲਾ ਟਾਫਟਾ ਕਹਿ ਕੇ ਇਹਨੂੰ ਲੈ ਸਕਦੇ ਹੋ ਲਾਈਨਿੰਗ ਨੂੰ, ਜੇ ਤੁਹਾਡਾ ਸੂਟ ਟਰਾਂਸਪੇਰੈਂਟ ਹੈ, ਠੀਕ ਹੈ ਜੀ। ਇਹ ਡਾਈ ਵੀ ਹੋ ਜਾਂਦਾ ਹੁੰਦਾ, ਮਹਿੰਗੇ ਸੂਟਾਂ ਦੇ ਨੀਚੇ ਜਿਹੜਾ ਹੈਗਾ ਇਹ ਟਾਫਟਾ ਲੱਗ ਜਾਂਦਾ ਹੁੰਦਾ, ਤੁਸੀਂ ਇਹਨੂੰ ਡਾਈ ਕਰਵਾ ਕੇ ਲਗਾ ਸਕਦੇ ਹੋ, ਠੀਕ ਹੈ। ਮਤਲਬ ਵਧੀਆ ਵਾਲਾ ਜਿਹੜਾ ਹੈਗਾ ਉਹ ਸੌ ਇੱਕ ਸੌ ਵੀਹ ਰੁਪਏ ਮੀਟਰ ਜਿਹੜਾ ਹੈਗਾ ਇਹ ਆ ਜਾਂਦਾ ਹੁੰਦਾ। ਹੁਣ ਦੇਖੋ ਜਿਵੇਂ ਹੁਣ ਇਹ ਜਾਰਜੱਟ ਦਾ ਸੂਟ ਆ, ਇਹ ਵਾਈਟ ਆ, ਇਹਦੇ ਨੀਚੇ ਮੈਂ ਕਾਟਨ ਵਾਲਾ ਟਾਫਟਾ ਲਗਾਉਂਗੀ, ਠੀਕ ਹੈ। ਤੇ ਜਿਹੜਾ ਇਹ ਸੂਟ ਆ ਦੇਖੋ ਹੈਗਾ ਇਹ ਵੀ ਜਾਰਜੱਟ ਦਾ ਮੇਰਾ ਸੂਟ, ਪਰ ਇਹ ਜਿਹੜਾ ਸੂਟ ਹੈਗਾ ਹੁਣ ਦੇਖੋ ਇਹਦੇ ਰੰਗ ਜਿਹੜੇ ਹੈਗੇ ਨੇ ਡਾਰਕ ਨੇਗੇ। ਜੇ ਆਪਾਂ ਇਹਦੇ ਨੀਚੇ ਕਾਟਨ ਵੀ ਲਗਾ ਦੇਵਾਂਗੇ ਨਾ ਤਾਂ ਇਹਦੇ ਨੀਚੇ ਕਾਟਨ ਨਾਲ ਵੀ ਸਰ ਜਾਣਾਗਾ। ਇਹਦੇ ਨੀਚੇ ਜਿਹੜੀ ਹੈਗੀ ਮੈਂ ਕਾਟਨ ਦੀ ਹੀ ਲਾਈਨਿੰਗ ਲਗਾਉਂਗੀ, ਸਿੰਪਲ ਜਿਹੜੀ ਆਪਣੀ ਜਿਵੇਂ ਆਪਣੀਆਂ ਪੱਗਾਂ ਹੁੰਦੀਆਂ ਨੇਗੀਆਂ, ਠੀਕ ਆ।
ਤੇ ਦੇਖੋ, ਹੁਣ ਜੇ ਆਪਾਂ ਇਹਦੇ ਨੀਚੇ ਲਾਈਨਿੰਗ ਰੱਖ ਦਵਾਂਗੇ, ਇਹ ਤਾਂ ਟਰਾਂਸਪੇਰੈਂਟ ਨਹੀਂ ਹੈਗਾ ਕੱਪੜਾ, ਇਹਦੇ ਨੀਚੇ ਆਪਾਂ ਸਿੰਪਲ ਕਾਟਨ ਵਾਲੀ ਲਗਾ ਸਕਦੇ ਹੋ ਲਾਈਨਿੰਗ ਤੁਸੀਂ। ਜੇ ਟਰਾਂਸਪੇਰੈਂਟ ਆ ਕੱਪੜਾ, ਫਿਰ ਤੁਸੀਂ ਕਾਟਨ ਵਾਲਾ ਟਾਫਟਾ ਲਗਾ ਸਕਦੇ ਹੋਗੇ, ਠੀਕ ਆ। ਹੁਣ ਜਿਹੜੇ ਮਹਿੰਗੇ ਸੂਟ ਹੁੰਦੇ ਨੇਗੇ, ਉਹਨਾਂ ਦੇ ਨੀਚੇ ਜਿਹੜਾ ਹੈਗਾ ਤੁਸੀਂ ਕਾਟਨ ਵਾਲਾ ਜਿਹੜਾ ਟਾਫਟਾ ਹੈਗਾ ਉਹਨੂੰ ਡਾਈ ਕਰਵਾ ਕੇ ਲਗਾ ਸਕਦੇ ਹੋਗੇ, ਕਿਉਂਕਿ ਮੈਨੂੰ ਬਹੁਤ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਵੀ ਦੀਦੀ ਕਿਹੜੇ ਸੂਟ ਦੇ ਨੀਚੇ ਕਿਹੜੀ ਵਾਲੀ ਲਾਈਨਿੰਗ ਲਗਾਈਏ। ਹੁਣ ਜਿੱਦਾਂ ਔਰਗੈਂਜ਼ਾ ਕੱਪੜਾ ਹੁੰਦਾਗਾ ਹਨਾ, ਉਹਦੇ ਨੀਚੇ ਅਸੀਂ ਜਿਹੜੀ ਹੈਗੀ ਆ ਕਾਟਨ ਵਾਲਾ ਟਾਫਟਾ ਡਾਈ ਕਰਵਾ ਕੇ ਲਗਾ ਸਕਦੇ ਹੁੰਨੇ ਆਗੇ। ਬਾਕੀ ਜਿਹੜੇ ਹੁੰਦੇ ਨੇ ਸੂਟ, ਉਹਨਾਂ ਦੇ ਨੀਚੇ ਸਾਰਿਆਂ ਦੇ ਨੀਚੇ ਕਾਟਨ ਵਾਲੀ ਜਿਹੜੀ ਲਾਈਨਿੰਗ ਹੈਗੀ ਆ ਉਹ ਸੈੱਟ ਆ ਜਾਂਦੀ ਹੁੰਦੀ ਹੈਗੀ, ਠੀਕ ਆ। ਇੱਕ ਸ਼ਾਈਨਿੰਗ ਵਾਲਾ ਟਾਫਟਾ ਵੀ ਆਉਂਦਾ, ਉਹ ਜਿਹੜਾ ਹੈਗਾ ਉਹ ਡਰੈਸਸ ਵਗੈਰਾ ਵਾਸਤੇ ਹੁੰਦਾ, ਜਿਵੇਂ ਨੈਟ ਦੀਆਂ ਡਰੈਸਾਂ ਹੋ ਗਈਆਂ ਹਨਾ, ਕੋਈ ਸ਼ਾਈਨਿੰਗ ਵਾਲਾ ਕੱਪੜਾ ਹੋ ਗਿਆ, ਉਹਦੇ ਨੀਚੇ ਜਿਹੜਾ ਹੈਗਾ ਆਪਾਂ ਉਹ ਥੋੜਾ ਜਿਹਾ ਸਸਤਾ ਆਉਂਦਾ ਟਾਫਟਾ, ਉਹ ਮਤਲਬ ਕਲਰਫੁਲ ਹੀ ਆਉਂਦਾਗਾ, ਉਹ ਤੁਸੀਂ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹੋ। ਜਿਹੜਾ ਡਾਈ ਕਰਵਾ ਕੇ ਲਾਉਣਾ ਹੁੰਦਾ ਉਹ ਥੋੜਾ ਜਿਹਾ ਮਹਿੰਗਾ ਆਉਂਦਾਗਾ, ਉਹ ਤੁਹਾਨੂੰ ਡਾਈ ਹੀ ਕਰਵਾਉਣਾ ਪੈਣਾ, ਮਹਿੰਗੇ ਸੂਟਾਂ ਦੇ ਨੀਚੇ ਉਹ ਵਾਲਾ ਲੱਗਦਾ, ਠੀਕ ਆ। ਬਾਕੀ ਸ਼ਾਈਨਿੰਗ ਵਾਲਾ ਜਿਹੜਾ ਟਾਫਟਾ ਹੁੰਦਾਗਾ ਉਹਨੂੰ ਸਿਰਫ ਆਪਾਂ ਡਰੈਸਸ ਵਗੈਰਾ ਦੇ ਨੀਚੇ ਹੀ ਲਗਾ ਸਕਦੇ ਹੁੰਦੇ ਜ਼ਿਆਦਾਤਰ, ਜਾਂ ਫਿਰ ਜਿਹੜੇ ਸੂਟ ਆਪਣੇ ਸ਼ਾਈਨਿੰਗ ਵਾਲੇ ਹੁੰਦੇ ਨੇ, ਜਿਵੇਂ ਪਾਰਟੀ ਵੇਅਰ ਕੋਈ ਸੂਟ ਹੋ ਗਏ, ਕਿਉਂਕਿ ਉਹ ਕੱਪੜੇ ਦੇ ਵਿੱਚ ਥੋੜੀ ਸ਼ਾਈਨਿੰਗ ਹੁੰਦੀ ਹੈਗੀ, ਠੀਕ ਆ, ਉਹ ਤੁਸੀਂ ਫਿਰ ਸ਼ਾਈਨਿੰਗ ਵਾਲਾ ਟਾਫਟਾ ਵੀ ਲਗਾ ਸਕਦੇ ਹੋ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਾਣ ਜਿਹੜਾ ਹੈਗਾ ਕਿਵੇਂ ਕੱਢਣਾਗਾ, ਠੀਕ ਆ। ਹੁਣ ਦੇਖੋ, ਜਿਵੇਂ ਹੁਣ ਇਹ ਆਪਾਂ ਵਾਸ਼ ਕਰ ਲਈ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਸਰਫ ਦੇ ਵਿੱਚ ਸਾਬਣ ਨਾਲ ਵੀ ਵਾਸ਼ ਕਰ ਸਕਦੇ ਹੋ ਤੁਸੀਂ, ਸਰਫ ਨਾਲ ਵੀ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਇਹਨੂੰ ਸਿੰਪਲ ਪਾਣੀ ਵਿੱਚ ਦੀ ਕੱਢੋਗੇ ਨਾ, ਇਹਨੇ ਫੇਰ ਸ਼ਰਿੰਕ ਹੋਣਾ ਧੋਣ ਤੋਂ ਬਾਅਦ ਵੀ, ਠੀਕ ਆ। ਸੂਟ ਦੇ ਨੀਚੇ ਲੱਗਣ ਤੋਂ ਬਾਅਦ ਫੇਰ ਸ਼ਰਿੰਕ ਹੋ। ਹੁਣ ਦੇਖੋ, ਇਹਦੇ ਵਿੱਚ ਇੰਨਾ ਕਾਣ ਪੈ ਗਿਆ, ਹੁਣ ਇਹ ਟੇਢਾ ਚਲਾ ਗਿਆ ਕੱਪੜਾ। ਇਹ ਇੰਨਾ ਕਾਣ ਨਿਕਲਣਾ ਨਹੀਂ ਹੈਗਾ ਵੈਸੇ, ਥੋੜਾ ਜਿਹਾ ਮਤਲਬ ਜਿਸ ਤਰੀਕੇ ਨਾਲ ਆਪਾਂ ਇਹਨੂੰ ਕੱਢ ਸਕਦੇ ਹੋ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਦੇਖੋ, ਜਿਵੇਂ ਹੁਣ ਇੱਕ ਇਹ ਲੜ ਹੋ ਗਿਆ, ਇੱਕ ਇਹ ਵਾਲਾ ਲੜ ਹੋ ਗਿਆ। ਹੁਣ ਆਪਾਂ ਕਿਸੇ ਵੀ ਪਰਸਨ ਨੂੰ ਦੂਸਰੇ ਦੀ ਹੈਲਪ ਲੈ ਸਕਦੇ ਆ। ਆਪਾਂ ਇਸ ਤਰੀਕੇ ਨਾਲ ਇੱਕ ਆਪਾਂ ਜਿਹੜਾ ਹੈਗਾ ਲੜ ਉਹਨੂੰ ਵੀ ਫੜਾ ਸਕਦੇ ਆ ਤੇ ਦੂਸਰੇ ਆਪੋਜ਼ਿਟ ਸਾਈਡ ਜਿਹੜਾ ਹੈਗਾ ਲੜ ਆਪਾਂ ਨੇ ਫੜ ਲੈਣਾ, ਠੀਕ ਆ। ਹੁਣ ਜੇ ਆਪਾਂ ਸਾਹਮਣੇ ਵਾਲੇ ਬੰਦੇ ਨੂੰ ਰਾਈਟ ਵਾਲਾ ਫੜਾਇਆ ਤਾਂ ਆਪਾਂ ਇਧਰੋਂ ਲੈਫਟ ਵਾਲਾ ਜਿਹੜਾ ਹੈਗਾ ਲੜ ਫੜ ਕੇ ਉਹਨੂੰ ਪੂਰੀ ਤਰ੍ਹਾਂ ਖਿੱਚਣਾਗਾ, ਠੀਕ ਆ। ਜਸਲੀਨ ਫੜੀ ਬੇਟੇ, ਮਤਲਬ ਆਪਾਂ ਇਹਨੂੰ ਤਕੋਨੇ ਉਹਦੇ ਚ ਖਿੱਚਣਾ, ਠੀਕ ਆ। ਇਹ ਦੇਖੋ ਜਸਲੀਨ, ਤੂੰ ਇੱਕ ਇੱਕ ਫੜੀ ਬੇਟੇ, ਆਹ ਇੱਧਰ ਵਾਲਾ ਫੜ ਲੈ ਲੜ, ਇੱਧਰ ਵਾਲਾ, ਹਾਂ ਹਾਂ ਖਿੱਚ, ਉਧਰ ਚੱਲ ਸਿਰੇ ਤੇ। ਲਾਈਨਿੰਗ ਪੰਜ ਮੀਟਰ ਆ ਪੁੱਤ, ਖੜ ਜਾ, ਫਾੜ ਨਾ ਦੀ। ਨਹੀਂ, ਹੁਣ ਦੇਖੋ, ਜੇ ਮੈਂ ਆਹ ਲੜ ਫੜੂੰਗੀ ਨਾ ਤਾਂ ਸਾਹਮਣੇ ਵਾਲੇ ਨੂੰ ਤੁਸੀਂ ਇਸ ਤੋਂ ਆਪੋਜ਼ਿਟ ਲੜ ਫੜਾਉਣਾਗਾ, ਠੀਕ ਆ। ਆ ਇੱਕ ਇੱਕ ਲੜ ਛੱਡ ਦੇ ਪੁੱਤ, ਆ ਦੇਖ ਹਰਸ਼, ਦੇਖ ਦਿਖਾ ਉਧਰ। ਦੇਖੋ, ਏਦਾਂ ਇਹਨੂੰ ਪੂਰੀ ਤਰ੍ਹਾਂ ਖਿੱਚਣਾ, ਖਿੱਚ ਹੁਣ। ਉਹ ਤਾਂ ਕਹਿੰਦੀ ਸੀ ਮਾਸੀ ਕਢਵਾ ਦੂੰਗੀ।
ਜਿਵੇਂ ਆਪਾਂ ਪੱਗ ਦੀ ਪੂਣੀ ਕਰਦੇ ਹੁੰਨੇ ਆ ਨਾ, ਬਸ ਉਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਇਹਨੂੰ ਖਿੱਚ ਲੈਣਾ, ਠੀਕ ਆ। ਪੂਰੀ
ਉਹ ਵੀ ਚੱਕਰ ਆ ਨਾ ਦੋ ਵਾਲਾ ਦਾ।
ਤੂੰ ਢੰਗ ਨਾਲ ਨਹੀਂ ਲਾ ਰਹੀ ਪੁੱਤ, ਇੱਕ ਜਗ੍ਹਾ ਖੜੀ ਰਹਿ, ਜੱਦੋ ਜਹਿਦ ਨਾ ਕਰ। ਹਾਂ, ਇਹਨੂੰ ਨਾ ਆਪਾਂ ਏਦਾਂ ਪੂਰੀ ਤਰ੍ਹਾਂ ਖਿੱਚਣਾ ਹੈਗਾ, ਠੀਕ ਆ। ਤੇ ਹੁਣ ਆਪਾਂ ਜਿਹੜਾ ਦੂਸਰਾ ਲੜ ਹੈਗਾ ਉਹ ਫੜ ਲੈਣਾ। ਦੂਸਰਾ ਫੜ ਜਿਹੜਾ ਹੁਣ ਤਾਂ ਪਹਿਲਾਂ ਫੜ ਲਿਆ ਸੀ ਨਾ।
ਸਿੱਧਾ ਘੁਮਾਇਆ ਸੀ ਨਾ।
ਹਾਂ, ਚੱਲ ਫੜ, ਇੱਧਰ ਵਾਲਾ ਫੜ ਹੁਣ। ਹਾਂ, ਨਹੀਂ, ਜਿਹੜਾ ਫੜਿਆ ਸੀ ਪਹਿਲਾਂ ਉਹ ਛੱਡ ਦੇ, ਹੁਣ ਦੂਸਰਾ ਫੜ ਲਾ। ਹਾਂ, ਹੁਣ ਦੇਖੋ ਤੇਰਾ ਤੇਰਾ ਜਿਹੜਾ ਹੋ ਗਿਆ, ਮੇਰਾ ਆਪੋਜ਼ਿਟ ਹੋ ਗਿਆ। ਜਿਵੇਂ ਆਪਾਂ ਪੱਗ ਦੀ ਪੂਣੀ ਕਰਦੇ ਹੁੰਦੇ ਆ, ਮਤਲਬ ਖਿੱਚ, ਤਰੀਕੇ ਨਾਲ ਖਿੱਚ ਇੱਕ ਵਾਰ ਚ। ਹਾਂ, ਏਦਾਂ ਖਿੱਚ, ਠੀਕ ਹੈ। ਏਦਾਂ ਆਪਾਂ ਖਿੱਚ ਲੈਣਾ ਇਹਨੂੰ, ਠੀਕ ਹੈ ਜੀ। ਖਿੱਚ ਪੂਰੀ ਤਰ੍ਹਾਂ ਤੇ ਫੇਰ ਆਪਾਂ ਜਿਹੜਾ ਹੈਗਾ ਸੈਂਟਰ ਚੋਂ ਖਿੱਚ। ਜਸਲੀਨ ਬੇਟੇ, ਇਹਨੂੰ ਛੱਡ। ਹਾਂ ਹਾਂ, ਹੁਣ ਸੈਂਟਰ ਚ ਜਿੱਥੋਂ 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 ਮੈਂ ਫੜ ਰਹੀ ਹਾਂ ਨਾ ਹੱਥ ਨਾਲ, ਉੱਥੋਂ ਉੱਥੋਂ ਖਿੱਚ। ਹਾਂ, ਏਦਾਂ ਚੱਲ। ਦੇਖਾ ਦੇ, ਇੱਧਰ ਦਿਖਾ। ਜਦੋਂ ਤੁਸੀਂ ਇਹਨੂੰ ਵਾਸ਼ ਕਰਨਾ ਨਾ, ਇਹਨੂੰ ਝਟਕਾ ਹੀ ਲੈਣਾ ਏਦਾਂ ਕਰਕੇ ਪੂਰੀ ਤਰ੍ਹਾਂ, ਠੀਕ ਹੈ। ਫਿਰ ਇਹਦਾ ਵਿੱਚ ਜਿਹੜਾ ਹੈਗਾ ਕਾਣ ਥੋੜਾ ਬਹੁਤਾ ਜਿਹੜਾ ਹੈਗਾ ਨਿਕਲ ਜੂਗਾ। ਬਸ ਇਹ ਆ ਵੀ ਤੁਸੀਂ ਖਿੱਚ ਕੇ ਜਿਹੜਾ ਹੈਗਾ ਉਹਨੂੰ ਕੱਪੜੇ ਨੂੰ ਥੋੜਾ ਬਹੁਤਾ ਸੈੱਟ ਕਰ ਸਕਦੇ ਹੋ। ਬਸ ਇਹ ਆ ਵੀ ਤੁਸੀਂ ਉਹਨੂੰ ਖਿੱਚ ਕੇ ਜਿਹੜਾ ਹੈਗਾ ਥੋੜਾ ਜਿਹਾ ਸੈੱਟ ਕਰ ਸਕਦੇ ਹੋ, ਠੀਕ ਆ। ਹੁਣ ਜਿੰਨਾ ਜਿੰਨਾ ਖਿੱਚਣਾ ਸੀ, ਦੇਖੋ ਆਪਾਂ ਖਿੱਚ ਲਿਆ ਹਨਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਬਾਕੀ ਕਾਣ ਜਿਹੜਾ ਹੈਗਾ ਆਪਾਂ ਕਿਸ ਤਰੀਕੇ ਨਾਲ ਕੱਢ ਸਕਦੇ ਹਾਂ। ਇਹ ਆ ਦੇਖੋ, ਹੁਣ ਇਹ ਖੂੰਜਾ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਨੂੰ ਕਾਣ ਲੱਗ ਰਿਹਾ। ਆਪਾਂ ਏਦਾਂ ਕੱਪੜਾ ਜਿਹੜਾ ਹੈਗਾ ਪੂਰੀ ਤਰ੍ਹਾਂ ਵਿਛਾ ਲੈਣਾ ਤੇ ਫਿਰ ਇਹਨੂੰ ਏਦਾਂ ਦੂਰਾ ਕਰ ਲੈਣਾ ਹਨਾ। ਦੇਖੋ, ਜਿੰਨਾ ਕੱਪੜਾ ਲੰਬਾ ਹੁੰਦਾ ਜਾਊਗਾ ਨਾ, ਸਾਨੂੰ ਕਾਣ ਦਾ ਜਿਹੜਾ ਹੈਗਾ ਨਹੀਂ ਪਤਾ ਲੱਗੂਗਾ ਵੀ ਆਪਣਾ ਕਾਣ ਜਿਹੜਾ ਹੈਗਾ ਕਿੰਨਾ ਕਾ। ਜਿੰਨਾ ਹੀ ਆਪਾਂ ਉਹਨੂੰ ਛੋਟਾ ਕਰੀ ਜਾਵਾਂਗੇ ਕੱਪੜੇ ਨੂੰ, ਆਪਾਂ ਨੂੰ ਨਾ ਪਤਾ ਲੱਗਦਾ ਜਾਊਗਾ ਵੀ ਕਾਣ ਜਿਹੜਾ ਹੈਗਾ ਕਿੰਨਾ ਕਾ। ਹੁਣ ਦੇਖੋ, ਇਧਰੋਂ ਜਿਹੜਾ ਹੈਗਾ ਇਹ ਟੇਢਾ ਜਾ ਰਿਹਾ ਹਜੇ ਵੀ ਕੱਪੜਾ ਹਨਾ ਥੋੜਾ ਜਿਹਾ। ਇਹ ਆ ਦੇਖੋ, ਇਹ ਏਦਾਂ ਆਪਾਂ ਜਿਹੜੀ ਹੈਗੀ ਆ ਕਾਣ ਜਿਹੜਾ ਹੈਗਾ ਸਿਰਫ ਕੋਨਿਆਂ ਤੇ ਹੀ ਪਊਗਾ ਹਨਾ। ਹੁਣ ਜਿਵੇਂ ਆਪਾਂ ਇਹਨੂੰ ਏਦਾਂ ਦੂਰਾ ਕਰਕੇ ਰੱਖ ਲਿਆ, ਬਸ ਜਿਹੜਾ ਆ ਹੈਗਾ ਕੱਪੜਾ ਇਹਨੂੰ ਆਪਾਂ ਏਦਾਂ ਉਤਾਰ ਦੋ, ਠੀਕ ਹੈ। ਬਸ ਦੇਖੋ, ਕਾਣ ਕੱਢਣ ਦਾ ਇਹੀ ਤਰੀਕਾ। ਜਿੰਨਾ ਤੁਸੀਂ ਕੱਪੜਾ ਚੌੜਾਈ ਦੇ ਵਿੱਚ ਜ਼ਿਆਦਾ ਰੱਖੀ ਜਾਓਗੇ, ਤੁਹਾਨੂੰ ਨਹੀਂ ਪਤਾ ਲੱਗੂਗਾ ਵੀ ਕਾਣ ਹੈਗਾ ਕੱਪੜੇ ਦੇ ਵਿੱਚ। ਹੁਣ ਦੇਖੋ, ਹੁਣ ਆਪਾਂ ਖੋਲ ਲਿਆ, ਲਗਭਗ ਜਿਹੜਾ ਹੈਗਾ ਇਹਦਾ ਇਹ ਸਿੱਧਾ ਹੀ ਹੋ ਗਿਆ ਹਨਾ ਕੱਪੜਾ। ਇਹ ਆ ਦੇਖੋ, ਬਸ ਵਾਸ਼ ਕਰਨ ਤੋਂ ਬਾਅਦ ਤੁਸੀਂ ਇੰਨਾ ਕੁ ਕਾਣ ਕੱਢ ਸਕਦੇ ਹੋ ਲਾਈਨਿੰਗ ਦਾ, ਤੁਸੀਂ ਜ਼ਿਆਦਾ ਨਹੀਂ ਉਹ ਕਰ ਸਕਦੇ। ਦੇਖੋ ਪਹਿਲਾਂ ਕਿੰਨਾ ਕਾਣ ਸੀ ਕੱਪੜੇ ਦਾ, ਹੁਣ ਦੇਖੋ ਜਿਹੜਾ ਹੈਗਾ ਇਹ ਸਿੱਧਾ ਹੋ ਗਿਆ, ਠੀਕ ਆ। ਤੇ ਇਦਾਂ ਹੀ ਆਪਾਂ ਦੂਸਰੇ ਲੜ ਤੋਂ ਵੀ ਇਦਾਂ ਹੀ ਕਰਨਾ ਇਹਨੂੰ। ਜਿੰਨਾ ਤੁਸੀਂ ਲੰਬਾ ਰੱਖੀ ਜਾਓਗੇ ਕੱਪੜਾ, ਤੁਹਾਡੇ ਮਤਲਬ ਤੁਹਾਨੂੰ ਨਹੀਂ ਪਤਾ ਲੱਗੂਗਾ ਵੀ ਆਪਾਂ ਕਿੰਨਾ ਕੁ ਕਾਣ ਕੱਢਣਾਗਾ। ਆ ਦੇਖੋ, ਹੁਣ ਇਹ ਵਾਲੇ ਕੋਨੇ 'ਚ ਵੀ ਆਪਾਂ ਨੂੰ ਕਾਣ ਲੱਗ ਰਿਹਾ ਹੈਗਾ ਹਨਾ, ਇੰਨਾ ਕੁ ਤਾਂ ਆਪਾਂ ਨੂੰ ਸਾਫ਼ ਦਿਖੂਗਾ ਹੀ। ਫਿਰ ਆਪਾਂ ਜਿਹੜਾ ਕੋਨਾ ਹੈਗਾ ਇਹਨੂੰ ਫੇਰ ਇਦਾਂ ਕਰ ਲੈਣਾ, ਕਿਉਂਕਿ ਜੇ ਤੁਸੀਂ ਇਹਨੂੰ ਨਹੀਂ ਕੱਢੋਗੇ ਨਾ, ਫਿਰ ਜੋ ਤੁਸੀਂ ਸਲਾਈਆਂ ਭਰੋਗੇ ਨਾ ਸ਼ਰਟ ਦੀਆਂ, ਫਿਰ ਤੁਹਾਨੂੰ ਬਹੁਤ ਮੁਸ਼ਕਿਲ ਹੋ ਜੂਗੀ ਫੋਲਡਿੰਗ ਕਰਨ ਵੇਲੇ। ਆ ਦੇਖੋ, ਇਹ ਸਾਫ਼ ਪਤਾ ਲੱਗ ਜਾਂਦਾ ਹੁੰਦਾ ਵੀ ਆਪਣਾ ਇੱਥੇ ਹੁਣ ਕਾਣ ਆ ਗਿਆ, ਠੀਕ ਆ। ਫਿਰ ਆਪਾਂ ਇਹਦੀ ਫੇਰ ਇਦਾਂ ਤਹਿ ਲਗਾ ਲੈਣੀ ਆ। ਇਹ ਆ ਦੇਖੋ, ਹੁਣ ਆਪਾਂ ਨੂੰ ਸਾਫ਼ ਪਤਾ ਲੱਗ ਗਿਆ ਵੀ ਹੁਣ ਆਪਣਾ ਇੰਨਾ ਕਾਣ ਜਿਹੜਾ ਹੈਗਾ, ਆਹ ਲਾਈਨਿੰਗ ਆਪਣੀ ਵੱਧ ਗਈ ਆ, ਠੀਕ ਹੈ। ਹੁਣ ਆਪਣਾ ਆਹ ਜਿਹੜਾ ਹੈਗਾ ਇੱਥੋਂ ਸਟ੍ਰੇਟ ਹੋ ਗਿਆ। ਹੁਣ ਜਦੋਂ ਆਪਾਂ ਇਹਦੀ ਫੋਲਡਿੰਗ ਕਰਾਂਗੇ, ਆਪਣੀ ਸਹੀ ਤਰੀਕੇ ਨਾਲ ਇੱਥੋਂ ਫੋਲਡਿੰਗ ਹੋ ਜੂਗੀ ਲਾਈਨਿੰਗ ਦੀ, ਠੀਕ ਹੈ ਜੀ। ਤੇ ਬਸ ਤੁਸੀਂ ਇਦਾਂ ਜਿਹੜਾ ਹੈਗਾ ਲਾਈਨਿੰਗ ਦਾ ਕਾਣ ਕੱਢ ਸਕਦੇ ਹੋਗੇ, ਠੀਕ ਆ। ਜੇ ਤੁਹਾਨੂੰ ਕੋਈ ਇਹ ਕਹਿੰਦਾ ਵੀ ਤੁਸੀਂ ਸੌ ਪਰਸੈਂਟ ਕਾਣ ਕੱਢ ਸਕਦੇ ਹੋ ਲਾਈਨਿੰਗ ਦਾ ਜਾਂ ਕਿਸੇ ਵੀ ਕੱਪੜੇ ਦਾ, ਇਦਾਂ ਨਹੀਂ ਹੋ ਸਕਦਾ। ਤੁਸੀਂ ਸਟਿਚਿੰਗ ਆਪਣੀ ਸਹੀ ਕਰ ਸਕਦੇ ਹੋ, ਠੀਕ ਆ, ਲਾਈਨਿੰਗ ਦਾ ਕਾਣ ਕੱਢ ਕੇ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਹੈਗਾ। ਤੇ ਤੁਸੀਂ ਜੇ ਲਾਈਨਿੰਗ ਵਾਸ਼ ਕਰਕੇ ਲਗਾਉਣੇ ਹੋ ਤਾਂ ਇਸ ਤਰੀਕੇ ਨਾਲ ਤੁਸੀਂ ਕਾਣ ਕੱਢ ਸਕਦੇ ਹੋ ਲਾਈਨਿੰਗ ਦਾ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।